ਸਾਰਿਆਂ ਨੂੰ ਨਮਸਤੇ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਦੀ ਮੀਟਿੰਗ ਅਰੋੜਾ ਜੀ ਦੇ welcome ਤੇ ਰੱਖੀ ਗਈ ਹੈ। ਇਹਦਾ ਅਰੇਂਜਮੈਂਟ ਸਾਰਾ ਮਨੀ ਸਾਈਂ ਤੇ ਉਹਨਾਂ ਦੀ ਧਰਮ ਪਤਨੀ ਕਰ ਰਹੀ ਹੈ, ਆਰਾਧਨਾ ਸਾਈਂ ਕਰ ਰਹੀ ਹੈ। ਅਸੀਂ ਇਹਨਾਂ ਦੇ ਕੰਮ ਤੋਂ ਬਹੁਤ ਖੁਸ਼ ਹਾਂ। ਮੇਰੀ ਸਨ 22 'ਚ ਇਹਨਾਂ ਨਾਲ ਮੁਲਾਕਾਤ ਹੋਈ ਸੀ ਸਾਈਂ ਜੀ ਨਾਲ, ਔਰ ਮੈਂ ਆਸਟ੍ਰੇਲੀਆ ਗਿਆ ਸੀਗਾ। ਆਸਟ੍ਰੇਲੀਆ ਤੋਂ ਬਾਅਦ ਮੈਂ ਮਾਰਚ 'ਚ ਆਇਆ ਸੀਗਾ। ਮਾਰਚ 'ਚ ਸ਼ਾਮ ਨੂੰ 6:30 ਵਜੇ ਪਾਰਕ 'ਚ ਬੁਲਾ ਲਿਆ ਸੀ। ਅਸੀਂ ਇਹਨਾਂ ਨੂੰ ਪੰਜ ਕੰਮ ਦੱਸੇ ਸੀ, ਪੰਜ ਪੰਜ ਕੰਮ ਰਾਤ ਨੂੰ 8 ਵਜੇ ਸੇ ਸਵੇਰੇ 11 12 ਵਜੇ ਤੋਂ ਪਹਿਲਾਂ ਕੰਮ ਹੋ ਗਏ ਸਾਰੇ। ਮਤਲਬ 13 14 ਘੰਟਿਆਂ ਵਿੱਚ ਇਹ ਸਾਰੇ ਕੰਮ ਜਿਹੜੇ ਆ ਸਾਈਂ ਜੀ ਨੇ ਕਰਵਾਤੇ ਸੀ।
ਕਿੱਦਾਂ ਦੇ ਕੰਮ ਸੀ?
Sewerage, water supply, road, road light, ਜਾਲੀਆਂ ਜਾਮ ਸੀਗੀਆਂ, ਉਹ ਸਾਰੇ ਕੰਮ ਹੋ ਗਏ। ਪਾਰਕ ਸੀ ਇੱਕ, ਨਾਲ ਪਲਾਟ ਸੀ ਸਾਫ਼ ਹੋਣ ਵਾਲਾ, ਪਲਾਟ ਵੀ ਸਾਫ਼ ਕਰਾਤਾ।
ਅਰੋੜਾ ਜੀ ਨੂੰ ਵੋਟਾਂ ਪਾਓਗੇ ਫਿਰ ਇਹ ਕੰਮ?
ਬਿਲਕੁਲ ਬਿਲਕੁਲ ਜੀ, ਅਰੋੜਾ ਜੀ ਨਾਲ ਖੜ੍ਹੇ ਹਾਂ ਅਸੀਂ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਚਮਨ ਭਾਜੀ, ਇੱਕ ਮਿੰਟ ਇੱਧਰ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ?
ਲੋਕਾਂ ਨੂੰ ਇਹ ਕਹਿਣਾ, ਦੇਖੋ ਗੱਲ ਇਹ ਹੈ ਵੀ ਸਾਨੂੰ ਕੋਈ ਕੰਪਲੇਂਟ ਆ ਜਾਵੇ, ਸਾਡੀ ਬੇਟੀ ਹੈ ਅਨੂ ਸਾਈਂ ਤੇ ਬੇਟਾ ਮਣੀ ਸਾਈਂ, ਇਹ ਸਵੇਰੇ 8 ਵਜੇ ਘਰੋਂ ਨਾਸ਼ਤਾ ਲੈ ਨਿਕਲਦੇ, ਰਾਤ ਨੂੰ 10 ਵਜੇ ਘਰ ਵੜਦੇ ਨੇ। ਸਾਰੀ ਦਿਹਾੜੀ ਲੋਕਾਂ ਦੀ ਸੇਵਾ ਕਰਦੇ ਨੇ। ਅਸੀਂ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਲੰਬੀ ਉਮਰ ਬਖਸ਼ੇ ਇਹਨਾਂ ਨੂੰ।
ਜਿਹੜੀ ਸਾਡੀ ਬੂਥ ਕਮੇਟੀ ਬੈਠਕ ਆ, ਸਾਡੇ ਬੂਥ ਨੰਬਰ 10 ਸਤਿਗੁਰ ਨਗਰ ਸਤਿਗੁਰ ਰਵਿਦਾਸ ਮਹਾਰਾਜ ਦੀ ਧਰਮਸ਼ਾਲਾ ਵਿਖੇ ਰੱਖੀ ਗਈ ਆ। ਸਮੁੱਚੇ ਇਲਾਕਾ ਨਿਵਾਸੀਆਂ ਦਾ ਇੱਥੇ ਬਹੁਤ ਭਾਰੀ ਇਕੱਠ ਹੈ। ਮੇਰੇ ਨਾਲ ਮੇਰੇ ਪਤਨੀ ਆਰਾਧਨਾ ਅਨੂ ਮਨੀ ਸਿੰਘ ਜੀ, ਇੰਚਾਰਜ ਵਾਰਡ ਨੰਬਰ 65, ਉਹਨਾਂ ਦੇ ਨਾਲ ਨਾਲ ਹੀ ਸਾਡੇ ਐਮਐਲਏ ਬੰਗਿਆਂ ਕੈਂਡੀਡੇਟ ਕੁਲਜੀਤ ਸਿੰਘ ਸਰਹਾਲ ਭਾਜੀ ਉਹ ਪਹੁੰਚੇ ਨੇ, ਸਾਡੇ ਚੇਅਰਮੈਨ ਅਪਰਾ ਸਾਹਿਬ ਪਹੁੰਚੇ ਨੇ, ਗੁਰਦਰਸ਼ਨ ਸਿੰਘ ਕੋਹਲੀ ਜੀ ਪਹੁੰਚੇ ਨੇ ਤੇ ਸਮੁੱਚੇ ਇਲਾਕਾ ਨਿਵਾਸੀ ਜਿਹੜੇ ਆ ਇੱਥੇ ਪਹੁੰਚੇ ਨੇ। ਕੁਛ ਹੀ ਪਲਾਂ ਦੇ ਵਿੱਚ ਸਾਡੇ ਸਤਿਕਾਰਯੋਗ ਐਮਪੀ ਸੰਜੀਵ ਅਰੋੜਾ ਜੀ, ਕੈਂਡੀਡੇਟ ਆਮ ਆਦਮੀ ਪਾਰਟੀ ਹਲਕਾ ਪੱਛਮੀ, ਪਹੁੰਚ ਰਹੇ ਨੇ ਸੰਗਤਾਂ ਦੇ ਰੂਬਰੂ ਹੋਣ। ਤੇ ਜਿਹੜਾ ਇਹ ਮੀਟਿੰਗ ਸਾਡਾ ਸਿਲਸਿਲਾ ਵਾ ਵਾਰਡ ਨੰਬਰ 65 ਦਾ, ਪਿਛਲੇ ਇੱਕ ਹਫ਼ਤਿਆਂ ਤੋਂ ਚੱਲ ਰਿਹਾ ਵਾ। Routine by routine booth meeting ਬੈਠਕ ਜਿਹੜੀ ਸਾਡੀ ਚੱਲ ਰਹੀ ਆ, ਉਹ ਆਪ ਐਮਪੀ ਸਾਹਿਬ ਆ ਕੇ ਮੌਕੇ ਦੇ ਉੱਤੇ ਸਾਰਿਆਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ ਇਲਾਕਾ ਨਿਵਾਸੀਆਂ ਦਾ ਤੇ ਮੌਕੇ ਤੇ ਹੀ ਉਹਨਾਂ ਦਾ ਹੱਲ ਕੀਤਾ ਜਾ ਰਿਹਾ ਜੀ।
ਕੀ ਮੁਸ਼ਕਲਾਂ ਇਲਾਕੇ ਦੀਆਂ ਜਿੱਦਾਂ ਤੁਹਾਨੂੰ ਅੱਜ ਮਿਲੀ ਵੀ ਹੈ?
ਜੋ ਵੀ ਮਾਈਨਰ ਮੁਸ਼ਕਲਾਂ ਨੇ, ਚਾਹੇ ਉਹ ਛੋਟੇ ਟਰਾਂਸਫਾਰਮਾਂ ਦੀਆਂ ਨੇ, ਓਵਰਲੋਡ ਦੀਆਂ ਨੇ, ਤਾਰਾਂ ਨੀਵੀਆਂ ਦੀਆਂ ਨੇ, ਓਵਰ ਸੀਵਰੇਜ ਦੀਆਂ ਨੇ, ਰੋਡ ਜਾਲੀਆਂ ਦੀਆਂ, ਟੁੱਟੀਆਂ ਸੜਕਾਂ ਦੀਆਂ, ਜੋ ਵੀ ਸਮੱਸਿਆਵਾਂ ਸੀ ਤੁਰੰਤ ਉਹਨਾਂ ਦੇ ਐਕਸ਼ਨ ਲੈਂਦੇ ਹੋਏ ਸਾਡੇ ਸਤਿਕਾਰਯੋਗ ਐਮਪੀ ਸਾਹਿਬ ਵੱਲੋਂ ਉਹਨਾਂ ਦਾ ਹੱਲ ਕੀਤਾ ਜਾਂਦਾ ਵਾ। ਤੇ ਨਾਲ ਦੀ ਨਾਲ ਜੇ ਅੱਜ ਉਹ ਕਹਿ ਕੇ ਗਏ ਨੇ ਤਾਂ 15 ਮਿੰਟ ਬਾਅਦ ਕੁਇਕਲੀ ਐਕਸ਼ਨ ਦੇਖਣ ਨੂੰ ਮਿਲ ਰਿਹਾ ਵਾ। ਮੇਰੇ ਹਿਸਾਬ ਨਾਲ ਇਸ ਗੱਲ ਦੀ ਗਵਾਹੀ ਪੂਰਾ ਲੁਧਿਆਣਾ ਦੇਣ ਨੂੰ ਤਿਆਰ ਆ ਕਿ ਜਿੱਦਣ ਦੇ ਇਲੈਕਸ਼ਨ ਸ਼ੁਰੂ ਹੋਏ ਨੇ, ਸਾਡੇ ਐਮਪੀ ਸਾਹਿਬ ਨੇ ਆ ਕੇ ਬਾਗਡੋਰ ਸੰਭਾਲੀ ਆ ਲੁਧਿਆਣੇ ਦੀ ਪ੍ਰੋਪਰ ਤਰੀਕੇ ਨਾਲ ਬਤੌਰ ਹਲਕਾ ਇੰਚਾਰਜ। ਸਾਡੇ ਕੁਛ ਇੱਦਾਂ ਦੇ ਵਰਕ ਵੀ ਸੀ ਜਿਹੜੇ ਅਸੀਂ ਕਈ ਕਈ ਸਾਲਾਂ ਤੋਂ ਵੇਟ ਕਰਦੇ ਸੀ ਹੋ ਜਾਣ। ਅੱਜ ਸਵੇਰੇ ਅਸੀਂ ਉਸੇ ਵਰਕ ਤਹਿਤ ਇੱਕ 10 ਸਾਲ ਤੋਂ ਪੁਰਾਣੀ ਡਿਮਾਂਡ ਸੀਗੀ ਸਾਡੀ, ਇੱਕ ਵੱਡਾ ਟਿਊਬਵੈੱਲ ਸਮਰਸੀਬਲ ਲਾਉਣਾ ਸੀਗਾ ਵਾਰਡ ਨੰਬਰ 65 ਹੈਬੋਵਾਲ ਪਿੰਡ ਵਿਖੇ, ਪਰ ਉਹ ਅੱਜ ਤੱਕ ਲੱਗਿਆ ਨਹੀਂ ਸੀ। ਸਾਡੇ ਸਤਿਕਾਰਯੋਗ ਐਮਪੀ ਸਾਹਿਬ ਨੇ ਸਾਨੂੰ ਪ੍ਰਸ਼ਾਸਨ ਦੇ ਨਾਲ ਤਾਲਮੇਲ ਕਰਾ ਕੇ ਉਹ ਜਿਹੜਾ ਅੱਜ ਟਿਊਬਵੈੱਲ ਆ, ਅੱਜ ਸਾਡੇ ਹੱਥੋਂ ਹੀ ਤੇ ਪਿੰਡ ਵਾਸੀਆਂ ਦੇ ਹੱਥੋਂ ਉਹਦੀ ਆਰਗੇਨਾਈਜੇਸ਼ਨ ਕਰਾਈ, ਉਹਨੂੰ ਸ਼ੁਰੂ ਕਰਵਾਇਆ ਵਾ। ਉਹਦਾ ਅਸੀਂ ਸਵੇਰੇ ਉਦਘਾਟਨ ਕਰਕੇ ਆਏ ਹਾਂ। ਮੈਂ ਐਮਪੀ ਸਾਹਿਬ ਦਾ ਉਹਨਾਂ ਵਾਸਤੇ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਲੋਕੀ ਪਿਆਰ ਕਰੂਗੇ ਆਉਣ ਵਾਲੀ ਚੋਣਾਂ ਨੂੰ ਲੈ ਕੇ
ਦੇਖੋ, ਫੈਸਲਾ ਇੱਕ ਤਰਫਾ ਹੋ ਚੁੱਕਾ ਵਾ, ਲੋਕੀ ਪਿਆਰ ਕਰਦੇ ਆ, ਇਸੇ ਲਈ ਆ ਦੇਖੋ ਇੰਨੀ ਗਰਮੀ ਦੇ ਵਿੱਚ ਹਲੇ 4:30 5 ਵਜੇ ਦਾ ਟਾਈਮ ਆ ਤੇ ਲੋਕ ਆਪਣੇ ਘਰਾਂ ਦੇ ਵਿੱਚੋਂ ਆ ਕੇ ਬਾਹਰ ਬੈਠੇ ਨੇ। ਇਹ ਪਿਆਰ ਆ, ਪਿਆਰ ਇੱਦਾਂ ਦਾ ਪਿਆਰ ਆ ਕਿਉਂਕਿ ਬੇਦਾਗ ਛਵੀ ਦੇ ਸਾਨੂੰ ਜਿਹੜੇ ਸਾਡੇ ਉਮੀਦਵਾਰ ਮਿਲੇ ਨੇ, ਅੱਜ ਤੱਕ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਉਹਨਾਂ ਦਾ ਪੋਲੀਟੀਕਲ ਕੈਰੀਅਰ ਦੇ ਵਿੱਚ ਜਾਂ ਕਿਸੇ ਅਦਰ ਦੇ ਵਿੱਚ ਕੋਈ ਉਹਨਾਂ ਦੇ ਉੱਤੇ ਕੋਈ ਟੈਗ ਨਹੀਂ ਹੈਗਾ। ਬੇਦਾਗ ਸਾਫ਼ ਛਵੀ ਦੇ ਸੇਵਾ ਕਰਨ ਵਾਲੇ ਸਾਨੂੰ ਕੈਂਡੀਡੇਟ ਮਿਲੇ ਨੇ। ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਤੇ ਹਲਕਾ ਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਇੱਦਾਂ ਦੀ ਸਾਫ਼ ਸੁਥਰੀ ਛਵੀ ਵਾਲੇ ਜਿਹੜੇ ਉਮੀਦਵਾਰ ਬੜੇ ਘੱਟ ਮਿਲਦੇ ਹੁੰਦੇ ਆ, ਆਪਾਂ ਇਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਈਏ, ਸਰਕਾਰ 'ਚ ਬਣਦਾ ਮਾਣ ਤਾਣ ਇਹਨਾਂ ਨੂੰ ਸਰਕਾਰ ਵੱਲੋਂ ਦਿੱਤਾ ਜਾਵੇ ਤਾਂ ਆਪਣੇ ਹਲਕੇ ਦਾ ਵਿਕਾਸ ਹੋਰ ਵੀ ਜ਼ੋਰਾਂ ਸ਼ੋਰਾਂ ਨਾਲ ਹੋਵੇਗਾ ਜੀ।